ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਕਾਲਾਵਾਲੀ ਦੀਪ ਦੀਪਕ ਆਟੋ ਵਾਲਿਆਂ ਦੇ। ਕਾਲਾਵਾਲੀ ਪਹੁੰਚੇ ਹੋਏ ਹਾਂ ਦੀਪਕ ਆਟੋ ਵਾਲਿਆਂ ਦੇ, ਔਡਾ ਰੋਡ ਵਾਲਾ ਚੌਂਕ ਆ ਜਿਹੜਾ, ਇਹਦੇ ਨਜ਼ਦੀਕ। ਤੇ ਬਾਈਆਂ ਕੋਲੇ ਬਹੁਤ ਹੀ ਘੈਂਟ ਸਕੂਟਰੀਆਂ ਭਰਾ ਮੇਰੇ। ਸੈਕਿੰਡ ਹੈਂਡ ਲੈਣੀਆਂ, ਸੈਕਿੰਡ ਹੈਂਡ ਵੀ ਮਿਲ ਜਾਣਗੀਆਂ। ਤੇ ਨਵੀਆਂ ਤਾਂ ਤੁਹਾਨੂੰ ਪਤਾ ਹੀ ਆ, ਬਾਜ਼ਾਰ ਹੀ ਲਾਇਆ ਪਿਆ। ਤੀਹ ਹਜ਼ਾਰ ਤੋਂ ਲੈ ਕੇ ਭਰਾ ਮੇਰੇ ਸੱਤਰ ਹਜ਼ਾਰ ਤੱਕ ਸਕੂਟਰੀਆਂ ਬਾਈਆਂ ਕੋਲੇ ਮੌਜੂਦ ਨੇ। ਤੇ ਘੈਂਟ ਤੋਂ ਘੈਂਟ ਸਕੂਟਰੀਆਂ ਨੇ ਭਰਾ ਮੇਰੇ। ਤੇ ਸੈਕਿੰਡ ਹੈਂਡ ਲੈਣੀ ਆ, ਕੋਈ ਖੋਖਾ ਲੈਣਾ, ਉਹ ਵੀ ਇਹਨਾਂ ਕੋਲੋਂ ਮਿਲ ਜੂਗਾ ਪੁਰਾਣਾ। ਪੂਰਾ ਸਟਾਕ ਆ ਭਰਾ ਮੇਰੇ। ਆਹ ਦੇਖੋ ਨਵੀਆਂ ਸਕੂਟਰੀਆਂ ਖੜੀਆਂ, ਘੈਂਟ ਘੈਂਟ ਸਕੂਟਰੀਆਂ ਖੜੀਆਂ। ਆਹ ਦੇਖੋ, ਸਾਰੀਆਂ ਸਕੂਟਰੀਆਂ ਤੁਹਾਨੂੰ ਦਿਖਾਉਂਦੇ ਆਪਾਂ। ਘੈਂਟ ਸਕੂਟਰੀਆਂ ਬਾਈਆਂ ਕੋਲੇ, ਵਧੀਆ ਸਰਵਿਸ ਆ ਬਾਈਆਂ ਦੀ, ਪੂਰੀ ਘੈਂਟ ਸਰਵਿਸ ਆ। ਜੇ ਕੋਈ ਬਾਈ ਚਾਂਸ ਕੋਈ ਨੁਕਸ ਪੈ ਜੇ ਤੇ ਵਧੀਆ ਸਰਵਿਸ ਆ ਬਾਈਆਂ ਦੀ, ਤੁਰੰਤ ਤੁਹਾਨੂੰ ਠੀਕ ਕਰਕੇ ਦੇਣਗੇ। ਪੂਰੀਆਂ ਘੈਂਟ ਸਕੂਟਰੀਆਂ ਕਾਲਾਵਾਲੀ ਖੜਿਆ ਭਰਾ ਮੇਰੇ। ਤੇ ਇੱਕ ਆਹ ਦੇਖੋ, ਆਹ ਬਾਈਆਂ ਨੂੰ ਪੁੱਛਿਆ ਵੀ ਆਹ ਜੁਗਾੜ ਕੀ ਹੈ, ਇਹ ਕਹਿੰਦੇ ਭਾਰ ਢੋਣ ਵਾਲਾ। ਆਹ ਵੇਖੋ ਭਰਾ ਮੇਰੇ, ਸੌਕਰ ਹੀ ਪਤੰਦਰ ਦੇ ਤਿੰਨ ਲੱਗੇ ਨੇ ਮਗਰ ਇੱਧਰ ਤੇ ਤਿੰਨ ਉਧਰਲੇ ਪਾਸੇ ਆ, ਛੇ ਸੌਕਰ ਲੱਗੇ ਆ। ਤੇ ਘੈਂਟ ਘੈਂਟ ਸਕੂਟਰੀਆਂ ਭਰਾ ਮੇਰੇ। ਆਹ ਦੇਖੋ ਜਮਾਂ ਯਾਰ, ਪੰਜ ਬੈਟਰੀਆਂ ਵਾਲੀ ਲੈ ਲਓ, ਚਾਰ ਵਾਲੀ ਲੈ ਲਓ, ਘੈਂਟ ਤੋਂ ਘੈਂਟ ਸਕੂਟਰੀਆਂ, ਪੂਰੀਆਂ ਘੈਂਟ। ਗਰੰਟੀ ਸਾਲ ਭਰ ਦੀ, ਜਿਹੜੀ ਤੁਸੀਂ ਚਾਲੀ ਹਜ਼ਾਰ ਤੋਂ ਉੱਤੋਂ ਲਓਗੇ ਉਹਦੀ ਗਰੰਟੀ ਆ ਸਾਲ ਭਰ ਦੀ। ਤੇ ਪੂਰੀਆਂ ਘੈਂਟ ਸਕੂਟਰੀਆਂ ਦੇਖੋ, ਕੱਲੀ ਕੱਲੀ ਸਕੂਟਰੀ ਦਿਖਾ ਦਿੰਦਾ ਤੁਹਾਨੂੰ। ਤੇ ਲੁੱਟ ਲਓ ਮੇਲਾ ਭਰਾ ਮੇਰੇ, ਜਿਹੜੇ ਭਰਾ ਨੇ ਲੁੱਟਣਾ। ਤੇ ਪੂਰੀਆਂ ਨਾ ਬਾਈ ਘੈਂਟ ਚੀਜ਼ਾਂ ਲੈ ਕੇ ਆਉਂਦਾ। ਆਹ ਸਕੂਟਰੀ ਆਪਾਂ ਲਈ ਹੋਈ ਆ ਹੁਣ, ਆਹ ਸਕੂਟਰੀ ਆਪਾਂ ਲੈ ਲਈ ਬਿਆਲੀ ਹਜ਼ਾਰ ਰੁਪਏ ਦੀ। ਤੇ ਸਕੂਟਰੀ ਦੇਖੋ ਯਾਰ ਕਿੰਨਾ ਮਾਡਲ ਘੈਂਟ ਘੈਂਟ ਮਾਡਲ ਆ, ਦੇਖੋ ਪੂਰਾ ਘੈਂਟ ਮਾਡਲ ਆ। ਤੇ ਜਮਾ ਪੰਜ ਬੈਟਰੀਆਂ ਵਾਲੀ ਆ, ਸਾਲ ਭਰ ਦੀ ਬਾਈ ਕਹਿੰਦਾ ਗਾਰੰਟੀ ਆ, ਜੇ ਕੁਛ ਹੋ ਜੇ। ਓਰੀਜਨਲ ਬੈਟਰੀਆਂ ਪਾਈਆਂ। ਬੈਟਰੀਆਂ ਦਾ ਭਰਾ ਮੇਰੇ ਬਹੁਤ ਫਰਕ ਆ। ਬਾਹਲੇ ਆਖਦੇ ਨੇ ਆਪਾਂ ਯਾਰ ਉਹ ਫਲਾਨਾ ਇੰਨੇ ਹੀ ਦਿੰਦਾ, ਫਲਾਨਾ ਇੰਨੇ ਹੀ ਦਿੰਦਾ। ਤੇ ਬੈਟਰੀਆਂ ਦਾ ਪਾਵਰਾਂ ਦਾ ਭਰਾ ਮੇਰੇ ਬਹੁਤ ਫਰਕ ਆ। ਸਕੂਟਰ ਲੈਣਾ, ਸਕੂਟਰ ਖੜੇ ਨੇ ਬਾਈਆਂ ਕੋਲੇ। ਆ ਦੇਖੋ ਘੈਂਟ ਘੈਂਟ ਸਕੂਟਰ ਖੜੇ ਨੇ, ਪੂਰੇ ਘੈਂਟ ਆ। ਸਾਰੇ ਸਕੂਟਰ ਹੀ ਆ ਭਰਾ ਮੇਰੇ, ਘੈਂਟ ਘੈਂਟ ਸਕੂਟਰ ਆ। ਤੇ ਬਾਈਆਂ ਦਾ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ, ਤੇ ਬਾਈ ਨਾਲ ਕਰ ਲਿਓ ਕਾਲ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਉਹੀ ਭਰਾਵਾਂ ਕੋਲੋਂ ਮਿਲ ਜੂਗੀ। ਤੇ ਅੰਦਰ ਚੱਲ ਕੇ ਦਿਖਾਉਣਾ ਤੁਹਾਨੂੰ। ਘੈਂਟ ਘੈਂਟ ਸਕੂਟਰੀਆਂ ਖੜੀਆਂ ਆ ਦੇਖੋ, ਬਾਜ਼ਾਰ ਹੀ ਲੱਗ ਰਿਹਾ ਯਾਰ, ਜਿੰਨੀਆਂ ਮਰਜ਼ੀ ਲੈ ਜਾਓ, ਘੈਂਟ ਤੋਂ ਘੈਂਟ ਸਕੂਟਰੀਆਂ ਖੜੀਆਂ। ਇੱਧਰ ਖੜੀਆਂ ਦੇਖੋ ਘੈਂਟ ਤੋਂ ਘੈਂਟ ਸਕੂਟਰ, ਉਹ ਦੇਖੋ ਕਿੱਡੇ ਸੋਹਣੇ ਮਾਡਲ ਆ ਯਾਰ। ਕੋਈ ਮਰਜ਼ੀ ਮਰਜ਼ੀ ਕਲਰ 'ਚ ਲੈ ਜਾਓ, ਜਿਹੋ ਜਿਹਾ ਕਲਰ ਤੁਹਾਨੂੰ ਪਸੰਦ ਆਉਂਦਾ ਉਹੀ ਕਲਰ 'ਚ ਲੈ ਜਾਓ, ਪੂਰੇ ਘੈਂਟ ਕਲਰ ਆ। ਤੇ ਬੈਟਰੀਆਂ ਵੀ ਭਰਾ ਮੇਰੇ ਬਾਹਲੀਆਂ ਪ੍ਰਕਾਰ ਦੀਆਂ ਹੁੰਦੀਆਂ। ਜੇ ਆਪਾਂ ਆਖ ਦਿੰਦੇ ਯਾਰ ਫਲਾਨੇ ਨੇ ਤਾਂ ਆਪਾਂ ਨੂੰ ਸਸਤੀ ਦੇਤੀ, ਉਹ ਸਸਤੀ ਨਹੀਂ ਦਿੱਤੀ ਹੁੰਦੀ, ਉਹਦੇ ਵਿੱਚ ਭਰਾ ਮੇਰਿਓ ਆਪਾਂ ਨੂੰ ਬੈਟਰੀਆਂ ਦੇ ਵਿੱਚ ਰਗੜ ਜਾਂਦੇ ਨੇ। ਤੇ ਇੱਕ ਚਾਰਜਰ ਹੁੰਦਾ ਭਰਾ ਮੇਰੇ ਛੇ ਸੌ ਵਾਲਾ ਤੇ ਇੱਕ ਹੈ ਬਾਈਆਂ ਕੋਲੇ ਪੱਚੀ ਸੌ ਵਾਲਾ। ਤੇ ਜੇ ਕੋਈ ਵੱਧ ਜਿੱਦ ਕਰਦਾ ਤਾਂ ਉਹਨਾਂ ਨੂੰ ਛੇ ਸੌ ਵਾਲਾ ਚਾਰਜ ਦੇ ਦਿੰਦੇ, ਉੱਧਰ ਮਾਰ ਦਿੰਦੇ ਨੇ। ਤੇ ਇਹਨਾਂ ਕੋਲੇ ਇਹੋ ਜਿਹਾ ਕੰਮ ਨਹੀਂ ਭਰਾ ਮੇਰਿਓ, ਫਰਾਡ ਨਹੀਂ ਕਰਦੇ ਇਹ।
ਤੇ ਤੁਹਾਨੂੰ ਦੱਸ ਕੇ ਦੇਣਗੇ ਚੀਜ਼ ਤੇ ਘੈਂਟ ਚੀਜ਼ ਹੋਊਗੀ ਜਮਾ। ਜਦੋਂ ਤੁਸੀਂ ਇੱਕ ਵਾਰ ਲੈ ਗਏ ਤਾਂ ਵਾਰ-ਵਾਰ ਹੋਰ ਨੂੰ ਵੀ ਨਾਲ ਲੈ ਕੇ ਆਉਂਗੇ। ਤੇ ਆਹ ਦੇਖੋ, ਪੂਰਾ ਘੈਂਟ ਕੰਮ ਆ ਬਾਈਆਂ ਦਾ ਯਾਰ। ਸਕੂਟਰ ਦੇਖੋ ਯਾਰ, ਕਿਹੋ ਜਿਹਾ ਮਰਜ਼ੀ ਕਲਰ ਲੈ ਲਓ, ਜਿਹੋ ਜਿਹਾ ਤੁਹਾਡਾ ਜੀ ਕਰਦਾ ਉਹੋ ਜਿਹੀ ਕਲਰ ਲੈ ਜਾਓ। ਬੈਟਰੀਆਂ ਲਿਜਾਣੀਆਂ ਭਰਾ ਮੇਰੇ, ਬੈਟਰੀਆਂ ਦੇ ਵੀ ਦੈੜ ਲੱਗੇ ਪਏ ਨਾ। ਦੇਖੋ, ਬੈਟਰੀਆਂ ਬੂਟਰੀਆਂ ਦੇ ਬਾਈਆਂ ਕੋਲੇ ਦੈੜ ਲੱਗੇ ਪਏ ਨੇ, ਜਿਹੋ ਜਿਹੀਆਂ ਮਰਜ਼ੀ ਬੈਟਰੀਆਂ ਲੈ ਜਾਓ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ। ਆ ਦੇਖੋ, ਘੈਂਟ ਗੱਲਬਾਤ ਆ ਭਰਾ ਮੇਰੇ। ਤੇ ਅੱਗੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ, ਬਾਈਆਂ ਕੋਲੇ ਸੈਕਿੰਡ ਹੈਂਡ ਵੀ ਬਹੁਤ ਸਕੂਟਰ ਖੜੇ ਆ ਤੇ ਰਿਪੇਅਰ ਵੀ ਬਾਈ ਨਾਲ ਦੀ ਨਾਲ ਹੀ ਕਰਕੇ ਦੇ ਦਿੰਦੇ ਆ। ਆਹ ਦੇਖੋ, ਇੱਧਰ ਬੈਟਰੀਆਂ ਬੂਟਰੀਆਂ ਸੈੱਟ ਕਰੀ ਜਾਂਦੇ ਆ ਨਵੇਂ ਮਾਡਲ 'ਚ ਤੇ ਇੱਧਰ ਸਰਵਿਸ ਕਰੀ ਜਾਂਦੇ ਆ ਭਰਾ। ਤੇ ਸੈਕਿੰਡ ਹੈਂਡ ਮੋਟਰਸਾਈਕਲ ਵੀ ਖੜੇ ਨੇ, ਸਕੂਟਰੀਆਂ ਵੀ ਖੜੀਆਂ। ਜਿਹੋ ਜਿਹੀ ਮਰਜ਼ੀ ਤੁਹਾਨੂੰ ਚੀਜ਼ ਪਸੰਦ ਆਉਂਦੀ ਆ, ਤੁਸੀਂ ਲਿਜਾ ਸਕਦੇ ਹੋ। ਤੇ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਨਵਿਆਂ ਵਰਗਾ ਸਕੂਟਰ ਖੜਾ ਦੇਖੋ। ਬਾਈ ਕਹਿੰਦਾ ਪੈਂਤੀ ਹਜ਼ਾਰ ਦਾ ਦੇ ਦਾਂਗੇ ਵਧੀਆ ਸੈੱਟ ਕਰਕੇ, ਤੇ ਮਾੜਾ ਮੋਟਾ ਕੋਈ ਨੁਕਸ ਹੋਊ ਇਹ 'ਚ, ਤਾਂ ਕਰਕੇ ਇੱਧਰ ਲਾਤਾ ਇਹਨਾਂ ਨੇ। ਤੇ ਇੱਧਰ ਦੇਖੋ ਸਕੂਟਰੀਆਂ ਭਰਾ ਮੇਰੇ ਸੈਕਿੰਡ ਹੈਂਡ, ਜਿੰਨੀਆਂ ਮਰਜ਼ੀ ਲੈ ਜਾਓ। ਕੋਈ ਖੋਖਾ ਲਿਆਣਾ, ਖੋਖਾ ਲਿਜਾ ਸਕਦੇ ਹੋ। ਘੈਂਟ ਤੋਂ ਘੈਂਟ ਸਕੂਟਰੀਆਂ ਖੜੀਆਂ ਸੈਕਿੰਡ ਹੈਂਡ ਤੇ ਬਹੁਤ ਹੀ ਵਧੀਆ ਬਾਈਆਂ ਦਾ ਕੰਮ ਹੈ ਭਰਾ ਮੇਰੇ, ਮੈਨੂੰ ਤਾਂ ਫਿੱਟ ਲੱਗਿਆ। ਤੇ ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਗੱਲ ਕਰ ਸਕਦੇ ਹੋ। ਤੇ ਆਹ ਦੇਖੋ, ਵਿੱਚ ਮੋਟਰਸਾਈਕਲ ਵੀ ਕੱਟ ਲੈਂਦੇ ਆ। ਹਾਂ, ਜੇ ਤੁਸੀਂ ਕੋਈ ਚੀਜ਼ ਕਟਾਉਣੀ ਆ ਵਿੱਚ, ਉਹ ਵੀ ਕੱਟ ਲੈਣਗੇ। ਜਿੰਨੇ ਕੁ ਦੀ ਤੁਹਾਡੀ ਹੈਗੀ ਆ, ਉਹ ਚੀਜ਼ ਵੀ ਕੱਟ ਲੈਣਗੇ। ਜੇ ਤੁਸੀਂ ਮੋਟਰਸਾਈਕਲ ਕਟਾਉਣਾ, ਉਹ ਵੀ ਕੱਟ ਲੈਣਗੇ, ਕਿਸ਼ਤਾਂ ਵੀ ਕਰ ਲੈਣਗੇ ਮੰਨ ਕੇ ਚੱਲ। ਤੇ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਬਾਰਾਂ ਪੰਦਰਾਂ ਹਜ਼ਾਰ ਭਰ ਕੇ ਕੋਈ ਮਰਜ਼ੀ ਸਕੂਟਰੀ ਲਿਜਾ ਸਕਦੇ ਹੋ ਤੁਸੀਂ, ਤੇ ਬਾਈ ਕਿਸ਼ਤਾਂ ਵੀ ਕਰਾਉਂਦੇ ਆ। ਤੇ ਆਹ ਦੇਖੋ ਭਰਾ ਮੇਰੇ, ਦੈੜ ਲੱਗੇ ਪਏ ਆ। ਜਿਹੋ ਜਿਹੀ ਮਰਜ਼ੀ ਸਕੂਟਰੀ, ਸਕੂਟਰ ਤੇ ਤੁਸੀਂ ਲਿਜਾ ਸਕਦੇ ਹੋ। ਪੂਰਾ ਘੈਂਟ ਕੰਮ ਆ। ਕਾਲੇ ਵਾਲੀ ਖੜ੍ਹੇ ਆਪਾਂ ਇਸ ਵਕਤ, ਮੰਡੀ ਕਾਲਿਆਂ ਵਾਲੀ। ਤੇ ਜੇ ਬੱਚਿਆਂ ਵਾਸਤੇ ਲਿਜਾਣਾ ਤਾਂ ਆਹ ਦੇਖ ਲਓ, ਇੱਕ ਆਹ ਖੜਾ ਇੱਧਰ ਪੂਰਾ ਘੈਂਟ। ਆਹ ਦੇਖੋ, ਬੈਟਰੀਆਂ ਧਰ ਕੇ ਇਹਦੇ ਵਿੱਚ, ਇਹ ਵੀ ਚਾਲੂ ਹਾਲਤ 'ਚ ਹੋ ਜਾਊਗਾ। ਤੇ ਪੂਰਾ ਘੈਂਟ ਕੰਮ ਹੈ ਭਰਾ ਮੇਰੋ। ਆਹ ਦੇਖ ਲਓ, ਨਵੀਆਂ ਇੱਧਰ ਵੀ ਖੜੀਆਂ ਤੇ ਪੂਰਾ ਸਟਾਕ ਆ ਬਾਈਆਂ ਕੋਲ ਯਾਰ। ਜਿਹੋ ਜਿਹਾ ਮਰਜ਼ੀ ਤੁਸੀਂ ਮੰਨ ਕੇ ਚੱਲ ਮੋਟਰ ਮੋਟਰ ਖਰਾਬ ਹੋ ਜੇ ਕੋਈ ਸਕੂਟਰੀ ਪੁਰਾਣੀ ਦੀ, ਤਾਂ ਵਿੱਚੇ ਚੱਕਾ ਫਿੱਟ ਮੋਟਰ ਮਾਟਰ ਉਹ ਵੀ ਤੁਹਾਨੂੰ ਦੇ ਦੇਣਗੇ। ਆਹ ਦੇਖ ਲਓ ਆਹ ਪਈਆਂ। ਤੇ ਪੂਰਾ ਘੈਂਟ ਕੰਮ ਹੈ ਭਰਾ ਮੇਰੇ। ਖੋਖਾ ਲਿਜਾਣਾ, ਖੋਖੇ ਪਏ ਨਾ, ਤੇ ਆਪਦਾ ਖੋਖਾ ਇਹਨਾਂ ਨੂੰ ਦੇ ਜਾਓ, ਵਿੱਚ ਕਟਾ ਜਾਓ ਤੇ ਜਿਹੋ ਜਿਹੀ ਮਰਜ਼ੀ ਸਕੂਟਰੀ ਲੈ ਜਾਓ ਇਹਨਾਂ ਕੋਲੋਂ। ਤੇ ਵੀਡੀਓ ਚੰਗੀ ਲੱਗੀ ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਵਧੀਆ ਸਕੂਟਰੀਆਂ ਬਾਈਆਂ ਕੋਲ ਘੈਂਟ। ਓਕੇ ਭਰਾ, ਧੰਨਵਾਦ।